ਅਸੀਂ ਨਸ਼ੇ ਦੇ ਖਿਲਾਫ ਗਏ ਸੀ SHO ਥਾਣਾ ਆਨੰਦਗੜ੍ਹ। ਸਾਨੂੰ ਗੁਰਚਰਨ ਸਿੰਘ ਪੰਚਾਇਤ ਸਮੇਤ ਸਾਰੇ ਬੰਦਿਆਂ ਨੂੰ ਗਲਤ ਬੋਲਿਆ, ਕਹਿੰਦਾ ਇੱਕ ਤੀੜ ਆ ਜਾਂਦੀ ਹੈ ਇੱਥੇ ਚੱਕ ਕੇ ਮੂੰਹ। ਜੇ ਅਸੀਂ ਚਿੱਟੇ ਵਾਲੇ ਕਿਹੜੇ ਕਿਹੜੇ ਫੜ ਲਈਏ, ਤੁਹਾਡਾ ਤਾਂ ਸਾਰਾ ਪਿੰਡ ਇਹ ਚਿੱਟੇ ਦਾ ਕੰਮ ਕਰਦਾ। ਸਾਡੇ ਜਵਾਕ 17 ਸਾਲਾਂ ਤੋਂ ਲੈ ਕੇ ਗਲ ਰਹੇ ਆ ਤੇ ਅਸੀਂ ਇਹੀ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਨੂੰ ਉਹ ਬੰਦੇ ਤੇ ਨੱਥ ਪਾਈ ਜਾਵੇ ਤੇ ਸਾਡੇ ਝੁੰਬਾ ਪਿੰਡ ਦਾ ਸੁਧਾਰ ਕੀਤੇ। ਸ਼ਰੇਆਮ ਹੀ ਵਿਕੀ ਜਾਂਦਾ ਐਸਸੀ ਵਿਹੜਿਆਂ ਦੇ ਵਿੱਚ, ਜਿੱਥੇ ਐਸਸੀ ਪਰਿਵਾਰ ਆ ਉੱਥੇ ਆਮ ਹੀ ਵਿਕੀ ਜਾਂਦਾ।
ਤਾਂ ਮਸਲਾ ਸੁਣਨ ਦੀ ਬਜਾਏ, ਸਾਡੀ ਗੱਲ ਸੁਣਨ ਦੀ ਬਜਾਏ ਸਾਡੀ ਪੰਚਾਇਤ ਦੇ ਵੀ ਗਲ ਪੈ ਗਏ ਮੁਲਾਜ਼ਮ। ਚਿੱਟਾ ਬਹੁਤ ਜ਼ਿਆਦਾ ਵਿਕਦਾ ਜੀ, ਸ਼ਰੇਆਮ ਹੀ ਵੇਚ ਰਹੇ ਆ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਝੁੰਬਾ ਪਿੰਡ ਆ ਜੀ।
ਕੀ ਨਾਮ ਤੁਹਾਡਾ?
ਗੋਲੋ ਕੌਰ ਨਾਂ ਜੀ।
ਪੰਚਾਇਤ ਮੈਂਬਰ ਹੋ ਤੁਸੀਂ?
ਹਾਂਜੀ।
ਕੀ ਮਾਮਲਾ ਕੀ ਹੋਇਆ ਸੀ?
ਮਾਮਲਾ ਤਾਂ ਜੀ ਚਿੱਟਾ ਚੁੱਟਾ ਬਾਹਲਾ ਵੇਚਦਾ ਮੁੰਡਾ ਜਿਹੜਾ ਕਾਲਾ ਹੈਗਾ।
ਅੱਛਾ।
ਉਹਨੂੰ ਅਸੀਂ ਬਹੁਤ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਨਹੀਂ ਰੁਕਦਾ।
ਫਿਰ ਕੀ ਹੋਇਆ?
ਅਸੀਂ ਥਾਣੇ ਗਏ, ਗਏ ਤਾਂ ਅਸੀਂ ਹੋਰ ਮਸਲੇ 'ਚ ਸੀਗੇ।
ਅੱਛਾ।
ਤਾਂ ਮਸਲਾ ਸੁਣਨ ਦੀ ਬਜਾਏ, ਸਾਡੀ ਗੱਲ ਸੁਣਨ ਦੀ ਬਜਾਏ ਸਾਡੀ ਪੰਚਾਇਤ ਦੇ ਵੀ ਗਲ ਪੈ ਗਏ ਮੁਲਾਜ਼ਮ।
ਅੱਛਾ, ਕੌਣ ਸੀ, ਕਿਹੜੇ ਥਾਣੇ ਦੇ ਸੀਗੇ?
ਆਨੰਦਗੜ੍ਹ ਥਾਣਾ।
ਫਿਰ ਹੁਣ ਤੁਹਾਡੇ ਕੋਲ ਵੀ ਇੱਥੇ ਕੀ ਕਹਿੰਦਾ ਹੁਣ ਡੀਐਸਪੀ ਤੁਹਾਨੂੰ ਕੀ ਕਹਿੰਦਾ?
ਡੀਐਸਪੀ ਕਹਿੰਦੇ ਅਸੀਂ ਵੀ ਕੋਈ ਨਹੀਂ, ਅਸੀਂ ਕਰਾਂਗੇ ਗੱਲ ਉਹਨਾਂ ਨਾਲ, ਵੀ ਅਸੀਂ ਪੂਰਾ ਪੂਰਾ ਉਹਨਾਂ ਨੂੰ ਸਮਝਾਵਾਂਗੇ, ਜੇ ਨਾ ਸਮਝੇ ਤਾਂ ਕੋਈ ਹੋਰ ਕਰਾਂਗੇ।
ਚਿੱਟਾ ਕਿੰਨਾ ਕੁ ਵਿਕਦਾ ਪਿੰਡ ਵਿੱਚ?
ਚਿੱਟਾ ਬਹੁਤ ਜ਼ਿਆਦਾ ਵਿਕਦਾ ਜੀ, ਸ਼ਰੇਆਮ ਹੀ ਵੇਚ ਰਹੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਝੁੰਬਾ, ਸੁਖਦੇਵ ਸਿੰਘ ਪੰਚ, ਵਾਰਡ ਨੰਬਰ 1 ਤੋਂ ਐਸਸੀ।
ਕੀ ਮਾਮਲਾ ਕੀ ਹੋਇਆ ਸੀ?
ਮਾਮਲਾ ਇਹ ਸੀ ਸਰ, ਅਸੀਂ ਨਸ਼ੇ ਦੇ ਖਿਲਾਫ ਗਏ ਸੀ SHO ਥਾਣਾ ਆਨੰਦਗੜ੍ਹ। ਉੱਥੇ ਸਾਨੂੰ ਗੁਰਚਰਨ ਸਿੰਘ ASI ਤੇ ਇੱਕ ਕੋਈ ਹੋਰ ਮੁਲਾਜ਼ਮ ਗੁਰਜੀਤ ਸਿੰਘ, ਉਹ ਸਾਨੂੰ ਜਦੋਂ ਅਸੀਂ ਗਏ ਮਿਲਣ ਵਾਸਤੇ, SHO ਸਾਹਿਬ ਹੈ ਨਹੀਂ ਸੀਗੇ, ਕਿਸੇ ਜ਼ਰੂਰੀ ਕੰਮ 'ਚ ਗਏ ਸੀ ਆਪਦੇ, ਤੇ ਅਸੀਂ ਮਿਲਣ ਵਾਸਤੇ ਗਏ, ਸਾਨੂੰ ਬੁਲਾਇਆ ਗਿਆ ਸੀਗਾ। ਇੱਕ ASI, ਉਹਦਾ ਨਾਂ ਕੀ ਸੀ ਮੁੰਡੇ ਦਾ? ਨਹੀਂ, ਦੂਜਾ ਜਿਹੜੇ ਨੇ ਬੁਲਾਇਆ ਸੀ ਆਪਾਂ ਨੂੰ।
ਬਸ ਕੋਈ ਨਹੀਂ।
ਗੁਰਚਰਨ ਸਿੰਘ। ਨਹੀਂ, ਉਹ ਬੁਲਾਇਆ ਸੀ, ਉਹਨੇ ਬੁਲਾਇਆ ਸੀ ASI ਨੇ, ਉਹ ਵੀ ਹੈ ਨਹੀਂ ਸੀਗਾ, ਹਾਜ਼ਰ ਨਹੀਂ ਸੀ। ਸਾਡੇ ਤੇ ਕੋਈ ਐਪਲੀਕੇਸ਼ਨ ਦਿੱਤੀ ਸੀ ਛੋਟੀ ਜੀ ਚਾਰ ਮੁੰਡਿਆਂ ਤੇ, ਉਹਦੇ ਸੰਬੰਧ ਵਿੱਚ ਅਸੀਂ ਪੰਚਾਇਤ ਦੇ 6 ਮੈਂਬਰ ਗਏ ਸੀ। 6 ਮੈਂਬਰ ਗਏ ਸੀ। ਜਦੋਂ ਅਸੀਂ ਗਏ ਤੇ ਸਾਨੂੰ ਗੁਰਚਰਨ ਸਿੰਘ ਪੰਚਾਇਤ ਸਮੇਤ ਸਾਰੇ ਬੰਦਿਆਂ ਨੂੰ ਗਲਤ ਬੋਲਿਆ, ਕਹਿੰਦਾ ਇੱਕ ਤੀੜ ਆ ਜਾਂਦੀ ਹੈ ਇੱਥੇ ਚੱਕ ਕੇ ਮੂੰਹ। ਜੇ ਅਸੀਂ ਚਿੱਟੇ ਵਾਲੇ ਕਿਹੜੇ ਕਿਹੜੇ ਫੜ ਲਈਏ, ਤੁਹਾਡਾ ਤਾਂ ਸਾਰਾ ਪਿੰਡ ਇਹ ਚਿੱਟੇ ਦਾ ਕੰਮ ਕਰਦਾ। ਅਸੀਂ ਕਿਹਾ ਵੀ ਤੁਹਾਡੀ ਇਹ ਜ਼ਿੰਮੇਵਾਰੀ ਹੈ ਇੱਕ, ਸਾਡੇ ਜਵਾਕ 17 ਸਾਲਾਂ ਤੋਂ ਲੈ ਕੇ ਗਲ ਰਹੇ ਆ ਤੇ ਅਸੀਂ ਇਹੀ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਨੂੰ ਉਹ ਬੰਦੇ ਤੇ ਨੱਥ ਪਾਈ ਜਾਵੇ ਤੇ ਸਾਡੇ ਝੁੰਬਾ ਪਿੰਡ ਦਾ ਸੁਧਾਰ ਕੀਤਾ।
ਕਿੰਨਾ ਕੁ ਚਿੱਟਾ ਵਿਕਦਾ ਜੀ?
ਸਾਡੇ ਤਾਂ ਸ਼ਰੇਆਮ ਹੀ ਵਿਕੀ ਜਾਂਦਾ, ਐਸਸੀ ਵਿਹੜਿਆਂ ਦੇ ਵਿੱਚ, ਜਿੱਥੇ ਐਸਸੀ ਪਰਿਵਾਰ ਆ ਉੱਥੇ ਆਮ ਹੀ ਵਿਕੀ ਜਾਂਦਾ। ਉਹਨਾਂ ਦਾ ਮੁੱਖ ਕਾਲਾ ਸਿੰਘ ਹੈ, ਜੋ ਪੁੱਤਰ ਜਸਵੰਤ ਸਿੰਘ ਮਹਿਰਾ ਸਿੱਖ ਹੈ। ਉਹ ਸਾਨੂੰ ਐਂ ਵੀ ਕਹਿੰਦਾ, ਜੇ ਅਸੀਂ ਕਹਿੰਦੇ ਵੀ ਬਾਈ ਤੂੰ ਇਸ ਕੰਮ ਤੋਂ ਬਾਜ਼ ਆ ਜਾ, ਤੇ ਉਹ ਕਹਿੰਦਾ ਮੈਂ ਬੰਦੇ ਲਿਆਊਂ, ਬੰਦੇ ਲਿਆ ਕੇ ਤੁਹਾਨੂੰ ਮਰਾ ਦੂੰਗਾ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਸਾਨੂੰ ਬਹੁਤ ਭੈੜੇ ਭੈੜੇ ਸ਼ਬਦ ਬੋਲਦਾ ਕਿ ਮੈਂ ਚੰਗਾ, ਮੈਂ ਸੋਹਣਾ ਲੱਗਦਾ, ਮੈਨੂੰ ਇਹ ਰੁਪਈਆ ਫੜਾਉਂਦੇ ਆ ਵਿਹੜੇ ਵਾਲੇ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਅਸੀਂ ਇਹ ਕਰਦੇ ਆ ਵੀ ਜਿਵੇਂ ਵੱਡੇ ਵੱਡੇ ਨਸ਼ੇ ਤਸਕਰਾਂ ਤੇ ਨੱਥ ਪਾਈ ਹੈ, ਇਸੇ ਤਰ੍ਹਾਂ ਹੀ ਕਾਲਾ ਸਿੰਘ ਤੇ ਨੱਥ ਪਾਈ ਜਾਵੇ, ਸਾਡੇ ਪਿੰਡ ਨੂੰ ਨਸ਼ੇ ਤੋਂ ਸ਼ਾਂਤੀ ਮਿਲ।
ਥਾਣੇਦਾਰ ਨੇ ਜਿਹੜੇ ਸਾਨੂੰ ਵੀ ਅਪਸ਼ਬਦ ਬੋਲੇ, ਉਸ ਬਾਰੇ?
ਉਸ ਬਾਰੇ ਅਸੀਂ ਕਹਿੰਦੇ ਆ ਵੀ ਉਹਨੂੰ ਗਲਤੀ ਮੰਨਣੀ ਚਾਹੀਦੀ ਪੰਚਾਇਤ 'ਚ। ਜਿਹੜੇ ਸਾਡੇ ਭਰਾ ਨਾਲ ਸੀਗੇ, ਜਿਨ੍ਹਾਂ ਤੇ ਦਰਖਾਸਤ ਸੀਗੀ, ਉਹਨਾਂ ਦੇ ਸਾਹਮਣੇ ਉਹਨੂੰ ਇਹ ਗਲਤੀ ਮੰਨਣੀ ਚਾਹੀਦੀ ਵੀ ਅਸੀਂ ਇੱਕ ਚੁਣੇ ਹੋਏ ਨੁਮਾਇੰਦੇ ਆ, 6 ਜਣੇ ਆ, 6 ਅਸੀਂ ਪੰਚ ਸੀਗੇ, ਤਿੰਨ ਸਾਬਕਾ ਪੰਚ, ਤਿੰਨ ਮੌਜੂਦਾ ਪੰਚ, ਸਾਡੇ ਸਾਹਮਣੇ ਇਹਨਾਂ ਨੂੰ ਗਲਤ ਬੋਲੇ।
ਜੀ ਸਰ, ਕੀ ਮਾਮਲਾ? ਝੁੰਬੇ ਪਿੰਡ ਦੇ ਕਾਫੀ ਸਾਰੇ ਲੋਕ ਜਿਹੜੇ ਇਕੱਠੇ ਹੋ ਕੇ ਆਏ ਸੀ।
ਇਹ ਮੇਰੇ ਕੋਲੇ ਅੱਜ ਝੁੰਬੇ ਪਿੰਡ ਦੇ ਕੁਝ ਬੰਦੇ, ਜਿਹਦੇ 'ਚ ਤਿੰਨ ਚਾਰ ਮੈਂਬਰ ਪੰਚਾਇਤ ਹੈਗੇ, ਉਹ ਆਏ ਸੀਗੇ ਤੇ ਐਸਸੀ ਪਰਿਵਾਰ ਦੇ ਮੈਂਬਰ ਹੈਗੇ। ਇਹ ਕਹਿੰਦੇ ਸੀ ਵੀ ਅਸੀਂ ਥਾਣੇ ਗਏ ਸੀਗੇ ਤੇ ਸਾਡੀ ਇੱਕ ਕੋਈ ਮਤਲਬ ASI ਹੈਗਾ ਗੁਰਚਰਨ ਸਿੰਘ, ਉਹਦੇ ਨਾਲ ਸਾਡੀ ਮਤਲਬ ਬਹਿਸ ਹੋਈ ਤੇ ਸਾਨੂੰ ਠੀਕ ਢੰਗ ਨਾਲ ਨਹੀਂ ਬੋਲਿਆ ਗਿਆ ਨੂੰ। ਅਸੀਂ ਚਿੱਟੇ ਬਾਰੇ ਗੱਲ ਕਰਨ ਗਏ ਸੀਗੇ, ਨਸ਼ੇ ਬਾਰੇ ਗੱਲ ਕਰਦੇ ਸੀ ਤੇ ਮੈਂ ਹੁਣ ਉਹਦੀ ਮਤਲਬ ਕੁਝ ਵੈਰੀਫਾਈ ਕੀਤਾ ਹੈ। ਅਸਲ ਵਿੱਚ ਕੀ ਹੈਗਾ ਵੀ ਇਹਨਾਂ ਦੇ ਪਿੰਡ ਦੇ ਬੰਦੇ ਤੇ ਇੱਕ ਤੇ ਮੁਕੱਦਮਾ ਦਰਜ ਹੋਇਆ ਹੈ 14/6 ਨੂੰ 5.5 ਗ੍ਰਾਮ ਦਾ, ਚਿੱਟੇ ਦਾ, ਹੈਰੋਇਨ ਦਾ। ਉਹਦਾ ਨਾਮ ਹੈਗਾ ਕਾਲਾ ਸਿੰਘ ਪੁੱਤਰ ਜਸਵੰਤ, ਸੌਰੀ, ਹਿੰਮਤ ਸਿੰਘ ਪੁੱਤਰ ਬਲਵਿੰਦਰ ਸਿੰਘ। ਹਿੰਮਤ ਸਿੰਘ ਤੇ ਪਰਚਾ ਦਰਜ ਹੋਇਆ ਹੈ, ਪਰ ਇਹਨਾਂ ਬੰਦਿਆਂ ਨੂੰ ਸ਼ੱਕ ਹੈਗਾ ਵੀ ਜਿਹੜਾ ਸਾਡੇ ਬੰਦੇ ਨੂੰ ਜਾਂ ਪਿੰਡ ਵਾਲੇ ਨੂੰ ਫੜਾਇਆ ਹੈ ਹਿੰਮਤ ਸਿੰਘ ਨੂੰ, ਤਾਂ ਉਹ ਜਿਹੜਾ ਕਾਲਾ ਸਿੰਘ ਨਾਂ ਦਾ ਬੰਦਾ ਹੈਗਾ ਜਸਵੰਤ ਸਿੰਘ, ਉਹਨੇ ਫੜਾਇਆ ਹੈ। ਉਹਦੇ ਨਾਲ ਇਹਨਾਂ ਦੀ ਕਿਸੇ ਬੰਦਿਆਂ ਦੀ ਬਹਿਸਬਾਜ਼ੀ ਹੋਈ ਕੁਝ ਦਿਨ ਪਹਿਲਾਂ। ਅੱਜ 17 ਤਰੀਕ ਹੈ, 14 ਦੀ ਗੱਲ ਹੈ ਇਹ। 14 ਨੂੰ ਬਹਿਸ ਹੋਈ ਤੇ ਉੱਥੇ ਉਹਦੀ ਕੋਈ ਕੁੱਟਮਾਰ ਵੀ ਕੀਤੀ ਹੈ ਇਹਨਾਂ ਨੇ। ਉਹ ਬੰਦਾ ਦਾਖਲ ਵੀ ਹੋਇਆ ਕਾਲਾ ਸਿੰਘ, ਤੇ ਉਹਦੀ MLR ਵੀ ਕੱਟੀ ਹੈ, ਉਹਦੀ ਵੀ ਕਾਰਵਾਈ ਹੈਗੀ ਬਾਕੀ ਹੈ। ਇਹਨਾਂ ਲੋਕਾਂ ਨੂੰ ਸ਼ੱਕ ਇਹ ਸੀਗਾ ਵੀ ਉਹ ਸਾਡੇ ਬੰਦੇ ਨੂੰ, ਜਿਹੜਾ ਪਿੰਡ ਵਾਲਾ ਬੰਦਾ ਹਿੰਮਤ ਸਿੰਘ ਹੈ, ਉਹਨੂੰ ਕੋਈ ਮੁਖਬਰੀ ਕਰਕੇ ਇਸ ਬੰਦੇ ਨੇ, ਜਿਹੜਾ ਕਾਲਾ ਸਿੰਘ ਨੇ ਫੜਾਇਆ, ਉਹ ਸ਼ੱਕ ਕਰਦੇ ਸੀਗੇ। ਇਸ ਕਰਕੇ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ, ਉਹਦੀ ਵੱਖਰੀ ਪੜਤਾਲ ਕਰਦੇ ਹਾਂ। ਜੇ ਕੋਈ ਦੋਸ਼ੀ ਪਾਇਆ ਗਿਆ ਜਾਂ ਸਾਡੇ ਪੁਲਿਸ ਕਰਮਚਾਰੀ ਨੇ ਕੋਈ ਗਲਤ ਲਫ਼ਜ਼ ਬੋਲਿਆ ਹੈ ਤਾਂ ਉਹਦੇ ਖਿਲਾਫ ਵੀ ਜ਼ਰੂਰ ਕਾਰਵਾਈ ਹੋਏਗੀ।